Gurdwara Loh Langar ਡੇਰਾ ਬਾਬਾ ਸੁਲੱਖਣ ਸਿੰਘ ਵਿਖੇ 100 ਕਮਰਿਆਂ ਦੀ Kar sewa ਦੀ ਸ਼ੁਰੂਆਤ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਸਮੇਤ ਵੱਡੀ ਗਿਣਤੀ ਵਿੱਚ ਸੰਤਾਂ ਮਹਾਂਪੁਰਸ਼ਾਂ ਵੱਲੋਂ ਟੱਕ ਲਗਾ ਕੇ ਕੀਤੀ ਗਈ। ਇਸ ਤੋਂ ਪਹਿਲਾਂ ਚੌਪਈ ਸਾਹਿਬ ਦੇ ਪਾਠ ਕੀਤੇ ਗਏ। ਇਸ ਤੋਂ ਉਪਰੰਤ ਸਰਾਂ ਦੇ ਨੀਂਹ ਪੱਥਰ ਦੀ ਅਰਦਾਸ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਜੋਗਿੰਦਰ ਸਿੰਘ ਵੱਲੋਂ ਕੀਤੀ ਗਈ। ਇਸ ਸੰਬੰਧੀ ਮੁੱਖ ਸੇਵਾਦਾਰ ਬਾਬਾ ਦਿਲਬਾਗ ਸਿੰਘ ਅਤੇ ਬਾਬਾ ਜਰਨੈਲ ਸਿੰਘ Kar sewa ਵਾਲਿਆਂ ਨੇ ਦੱਸਿਆ ਕਿ ਇਹ ਸਰਾਂ ਅਤਿ ਆਧੁਨਿਕ ਸਹੂਲਤਾਂ ਵਾਲੀ ਹੋਵੇਗੀ, ਜਿਸ ਵਿੱਚ ਅਜੋਕੇ ਸਮੇਂ ਨਾਲ ਸੰਬੰਧਿਤ ਸਾਰੀਆਂ ਸਹੂਲਤਾਂ ਮੁਹੱਈਆ ਕਰਵਾਈਆਂ ਜਾਣਗੀਆਂ ਤੇ ਉਹਨਾਂ ਸੰਗਤਾਂ ਨੂੰ Kar sewa ਵਿੱਚ ਵੱਧ ਤੋਂ ਵੱਧ ਸਹਿਯੋਗ ਕਰਨ ਦੀ ਅਪੀਲ ਕੀਤੀ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਰਨੈਲ ਸਿੰਘ ਆਪ ਜੀ ਨੂੰ ਅਰਜ਼ ਕਰ ਰਿਹਾ ਹੈ, ਇਹ ਸਥਾਨ Gurdwara Loh Langar ਸਾਹਿਬ ਸ੍ਰੀਮਾਨ ਸੱਚਖੰਡ ਵਾਸੀ ਸੰਤ ਬਾਬਾ ਸੁਲੱਖਣ ਸਿੰਘ ਹੋਰਾਂ ਨੇ ਇਹ ਸਥਾਨ ਕਾਇਮ ਕੀਤਾ। ਇੱਥੇ 24 ਘੰਟੇ ਲੰਗਰ ਦੀ ਵਿਵਸਥਾ ਕੀਤੀ, ਸਰਾਂ ਬਣਾਈ। ਉਹ ਸਰਾਂ ਜਿਹੜੀ ਆ ਉਹ ਬਿਨਾਂ ਫਲੱਸ਼ ਤੋਂ ਸੀ, ਪੁਰਾਤਨ ਸਮੇਂ ਦੀ ਬਣੀ ਹੋਈ ਸੀ। ਸੋ ਸਤਿਕਾਰਯੋਗ ਮੌਜੂਦਾ ਮੁਖੀ ਸੰਤ ਬਾਬਾ ਦਿਲਬਾਗ ਸਿੰਘ ਹੋਰਾਂ ਨੇ ਪਹਿਲਾਂ 50 ਕਮਰੇ ਬਿਲਕੁਲ ਬਣਾ ਕੇ ਕੰਪਲੀਟ ਕਰ ਦਿੱਤੇ ਨੇ। ਸੰਗਤਾਂ ਉੱਥੇ ਆਰਾਮ ਕਰ ਰਹੀਆਂ ਨੇ। 10-12 ਏਸੀ ਸੰਗਤ ਨੇ ਲਵਾਤੇ ਨੇ, ਹੋਰ ਵੀ ਏਸੀ ਲੱਗਣਗੇ ਉੱਥੇ। ਜੋ ਅੱਜ ਨੀਂਹ ਪੱਥਰ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ, ਜੋ ਕਿ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਨੇ, ਪੰਜ ਪਿਆਰੇ ਤਖਤ ਸਾਹਿਬ ਤੋਂ, ਉਹਨਾਂ ਨੇ ਆ ਕੇ ਚੌਪਈ ਸਾਹਿਬ ਦੇ ਪਾਠ ਕਰਕੇ ਪਹਿਲਾਂ ਗੁਰਦੁਆਰੇ ਸਾਹਿਬ ਨਿਤਨੇਮ ਹੋਇਆ ਤੇ ਉਹ ਨੀਂਹ ਰੱਖੀ ਗਈ ਹੈ। ਇਹ 100 ਕਮਰਾ ਬਣਾਉਣਾ ਹੈ। ਪਹਿਲਾਂ 20 ਕਮਰੇ ਬਣਾਏ ਜਾਣਗੇ ਜੋ ਕਿ ਅੱਜ ਕੱਲ੍ਹ ਦੇ ਸਹੂਲਤਾਂ ਵਾਲੇ ਹੋਣ। ਹਰ ਸੰਗਤ ਸਹੂਲਤ ਟੋਲਦੀ ਹੈ। ਉਹ ਜਿਹੜੀ ਪਿਛਲੀ ਪੀੜ੍ਹੀ ਸੀ ਉਹ ਤਾਂ ਬਾਹਰ ਹੀ ਸੌ ਜਾਂਦੀ ਸੀ। ਹੁਣ ਤਾਂ ਸੰਗਤ ਕਹਿੰਦੀ ਆ ਵੀ ਸਾਨੂੰ ਕੱਲਿਆਂ ਕੱਲਿਆਂ ਨੂੰ ਕਮਰਾ ਚਾਹੀਦਾ। ਸੋ ਉਸ ਮੁੱਖ ਰੱਖ ਕੇ ਇਹ ਸੇਵਾ ਸ਼ੁਰੂ ਕੀਤੀ ਗਈ ਹੈ। ਅਸੀਂ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਹੋਰਾਂ ਦਾ, ਪੰਜ ਪਿਆਰੇ ਸਾਹਿਬਾਨ ਦਾ, ਗਿਆਨੀ ਜੋਗਿੰਦਰ ਸਿੰਘ ਹੋਰਾਂ ਦਾ ਧੰਨਵਾਦ ਕਰਦੇ ਹਾਂ। ਇਹਦੇ ਵਿੱਚ 5 ਲੱਖ ਇੱਟ ਡਾਕਟਰ ਗੁਰਪਾਲ ਸਿੰਘ ਜੀ ਕੰਗ ਹਸਪੀਟਲ ਵਾਲੇ, ਗੁਰੂ ਤੇਗ ਬਹਾਦਰ ਸਾਹਿਬ ਹਸਪੀਟਲ Anandpur Sahib ਵਾਲਿਆਂ ਨੇ 4-400 ਬੋਰੀ ਹੋਰ ਪ੍ਰੇਮੀਆਂ ਨੇ ਸੀਮਿੰਟ ਦੀ ਦੇਣੀ ਕੀਤੀ ਹੈ। ਸੰਗਤਾਂ ਨੂੰ ਬੇਨਤੀ ਹੈ, ਨਦੀ ਨਾਮ ਸੰਜੋਗੀ ਮੇਲੇ ਸ੍ਰੀਮਾਨ ਸੰਤ ਬਾਬਾ ਸੇਵਾ ਸਿੰਘ ਜੀ ਕਿਲ੍ਹਾ ਆਨੰਦਗੜ੍ਹ ਸਾਹਿਬ ਵਾਲੇ ਇਹ ਹੁਕਮ ਕਰਦੇ ਹੁੰਦੇ ਸੀਗੇ ਕਿ Anandpur Sahib 500 ਤੋਂ ਜ਼ਿਆਦਾ ਨਿਸ਼ਾਨ ਸਾਹਿਬ ਝੂਲਣਾ ਹੈ। Anandpur Sahib ਅੰਗੂਠਿਆਂ ਭਾਰ ਵੀ ਜਗ੍ਹਾ ਨਹੀਂ ਮਿਲਣੀ। ਇਹ 21 21 ਕੋਹ Anandpur Sahib ਚਾਰ ਚੁਫੇਰੇ ਨੂੰ ਵਸਣਾ ਹੈ ਤੇ ਗੁਰੂ ਦੀ ਕਿਰਪਾ ਹੈ। ਮੇਰੀ 70-75 ਸਾਲ ਦੀ ਉਮਰ ਹੋ ਗਈ ਹੈ, ਜੋ ਹੌਲੀ ਹੌਲੀ ਇੰਨਾ Anandpur Sahib ਡਿਵੈਲਪਮੈਂਟ ਹੋਇਆ, ਇੰਨਾ ਕਿਸੇ ਨੇ ਕਰਨਾ ਨਹੀਂ। ਇਹ ਗੁਰੂ ਕੀਆਂ ਸੰਗਤਾਂ, ਸਾਧਾਂ ਸੰਤਾਂ ਨੇ ਤੇ ਸਰਕਾਰਾਂ ਨੇ ਵੀ ਵੱਡਾ ਯੋਗਦਾਨ ਪਾਇਆ ਹੈ। ਸੋ ਮੈਂ ਇਹਨਾਂ ਦਾ, ਜੋ ਕਿ ਪੱਤਰ ਪ੍ਰੇਰਕ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਹ ਖਬਰ ਸਾਰੀ ਸੰਗਤ ਤੱਕ ਪਹੁੰਚਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।